ਇਹ ਬੇहद ਦਰਦਨਾਕ ਅਤੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੱਸ ਦਈਏ ਕਿ ਸੰਗਤਪੁਰਾ ਚੋਲਾ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤਰਨਤਾਰਨ ਦਾ ਇਹ ਖਿਡਾਰੀ ਜਿਸ ਦੀ Heart Attack ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਇਹ ਨੌਜਵਾਨ ਖਿਡਾਰੀ ਸੀ, 20 ਸਾਲ ਜਿਸ ਦੀ ਮਹਿਜ਼ ਉਮਰ ਦੱਸੀ ਜਾ ਰਹੀ ਹੈ। vollyball ਦਾ ਬਹੁਤ ਵਧੀਆ ਪਲੇਅਰ ਸੀ, ਜੋ ਕਿ ਗਰਾਊਂਡ ਦੇ ਵਿੱਚ exercise ਕਰਨ ਤੋਂ ਬਾਅਦ ਘਰ ਪਰਤਿਆ ਤੇ ਰੋਟੀ ਖਾਣ ਤੋਂ ਬਾਅਦ ਅਚਾਨਕ ਇਸ ਨੂੰ ਅਟੈਕ ਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਉਸ ਦੀ ਮੌਤ ਉਪਰੰਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਵਾਨ ਪੁੱਤ ਜਦੋਂ ਘਰ ਤੋਂ ਜਾਂਦਾ ਹੈ ਤਾਂ ਕਈ ਸੁਪਨੇ ਅਤੇ ਘਰ ਦਾ ਚਿਰਾਗ ਜਿਹੜੇ ਨੇ ਉਹ ਟੁੱਟ ਜਾਂਦੇ ਨੇ, ਚਿਰਾਗ ਬੁਝ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹੱਟਾ ਕੱਟਾ ਗੱਭਰੂ ਜਵਾਨ ਜਿਹੜਾ vollyball ਦਾ ਬਹੁਤ ਵਧੀਆ ਪਲੇਅਰ ਸੀ, ਪਰਿਵਾਰ ਨੂੰ ਬਹੁਤ ਸਾਰੀਆਂ ਉਮੀਦਾਂ ਸੀ ਕਿ ਪਰਿਵਾਰ ਦੇ ਵਿੱਚ ਇਹ ਸਾਡਾ ਪੁੱਤ 20 ਸਾਲ ਜਿਸ ਦੀ ਮਹਿਜ ਉਮਰ ਦੱਸੀ ਜਾ ਰਹੀ ਹੈ, ਗਰਾਊਂਡ ਦੇ ਵਿੱਚ exercise ਕਰਨ ਤੋਂ ਬਾਅਦ ਘਰ ਪਰਤਦਾ ਹੈ, ਰੋਟੀ ਖਾਣ ਤੋਂ ਬਾਅਦ ਅਚਾਨਕ ਉਸ ਨੂੰ ਇਹ ਅਟੈਕ ਆਉਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਬੇहद ਦਰਦਨਾਕ ਅਤੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੱਸ ਦਈਏ ਕਿ ਸੰਗਤਪੁਰਾ ਚੋਲਾ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤਰਨਤਾਰਨ ਦਾ ਇਹ ਖਿਡਾਰੀ ਜਿਸ ਦੀ Heart Attack ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਇਹ ਨੌਜਵਾਨ ਖਿਡਾਰੀ ਸੀ, 20 ਸਾਲ ਜਿਸ ਦੀ ਮਹਿਜ਼ ਉਮਰ ਦੱਸੀ ਜਾ ਰਹੀ ਹੈ। vollyball ਦਾ ਬਹੁਤ ਵਧੀਆ ਪਲੇਅਰ ਸੀ, ਜੋ ਕਿ ਗਰਾਊਂਡ ਦੇ ਵਿੱਚ exercise ਕਰਨ ਤੋਂ ਬਾਅਦ ਘਰ ਪਰਤਿਆ ਤੇ ਰੋਟੀ ਖਾਣ ਤੋਂ ਬਾਅਦ ਅਚਾਨਕ ਇਸ ਨੂੰ ਅਟੈਕ ਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਉਸ ਦੀ ਮੌਤ ਉਪਰੰਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਵਾਨ ਪੁੱਤ ਜਦੋਂ ਘਰ ਤੋਂ ਜਾਂਦਾ ਹੈ ਤਾਂ ਕਈ ਸੁਪਨੇ ਅਤੇ ਘਰ ਦਾ ਚਿਰਾਗ ਜਿਹੜੇ ਨੇ ਉਹ ਟੁੱਟ ਜਾਂਦੇ ਨੇ, ਚਿਰਾਗ ਬੁਝ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹੱਟਾ ਕੱਟਾ ਗੱਭਰੂ ਜਵਾਨ ਜਿਹੜਾ vollyball ਦਾ ਬਹੁਤ ਵਧੀਆ ਪਲੇਅਰ ਸੀ, ਪਰਿਵਾਰ ਨੂੰ ਬਹੁਤ ਸਾਰੀਆਂ ਉਮੀਦਾਂ ਸੀ ਕਿ ਪਰਿਵਾਰ ਦੇ ਵਿੱਚ ਇਹ ਸਾਡਾ ਪੁੱਤ 20 ਸਾਲ ਜਿਸ ਦੀ ਮਹਿਜ ਉਮਰ ਦੱਸੀ ਜਾ ਰਹੀ ਹੈ, ਗਰਾਊਂਡ ਦੇ ਵਿੱਚ exercise ਕਰਨ ਤੋਂ ਬਾਅਦ ਘਰ ਪਰਤਦਾ ਹੈ, ਰੋਟੀ ਖਾਣ ਤੋਂ ਬਾਅਦ ਅਚਾਨਕ ਉਸ ਨੂੰ ਇਹ ਅਟੈਕ ਆਉਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਬੇहद ਦਰਦਨਾਕ ਅਤੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੱਸ ਦਈਏ ਕਿ ਸੰਗਤਪੁਰਾ ਚੋਲਾ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤਰਨਤਾਰਨ ਦਾ ਇਹ ਖਿਡਾਰੀ ਜਿਸ ਦੀ Heart Attack ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਇਹ ਨੌਜਵਾਨ ਖਿਡਾਰੀ ਸੀ, 20 ਸਾਲ ਜਿਸ ਦੀ ਮਹਿਜ਼ ਉਮਰ ਦੱਸੀ ਜਾ ਰਹੀ ਹੈ। vollyball ਦਾ ਬਹੁਤ ਵਧੀਆ ਪਲੇਅਰ ਸੀ, ਜੋ ਕਿ ਗਰਾਊਂਡ ਦੇ ਵਿੱਚ exercise ਕਰਨ ਤੋਂ ਬਾਅਦ ਘਰ ਪਰਤਿਆ ਤੇ ਰੋਟੀ ਖਾਣ ਤੋਂ ਬਾਅਦ ਅਚਾਨਕ ਇਸ ਨੂੰ ਅਟੈਕ ਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਉਸ ਦੀ ਮੌਤ ਉਪਰੰਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਵਾਨ ਪੁੱਤ ਜਦੋਂ ਘਰ ਤੋਂ ਜਾਂਦਾ ਹੈ ਤਾਂ ਕਈ ਸੁਪਨੇ ਅਤੇ ਘਰ ਦਾ ਚਿਰਾਗ ਜਿਹੜੇ ਨੇ ਉਹ ਟੁੱਟ ਜਾਂਦੇ ਨੇ, ਚਿਰਾਗ ਬੁਝ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹੱਟਾ ਕੱਟਾ ਗੱਭਰੂ ਜਵਾਨ ਜਿਹੜਾ vollyball ਦਾ ਬਹੁਤ ਵਧੀਆ ਪਲੇਅਰ ਸੀ। ਪਰਿਵਾਰ ਨੂੰ ਬਹੁਤ ਸਾਰੀਆਂ ਉਮੀਦਾਂ ਸੀ ਕਿ ਪਰਿਵਾਰ ਦੇ ਵਿੱਚ ਇਹ ਸਾਡਾ ਪੁੱਤ, 20 ਸਾਲ ਜਿਸ ਦੀ ਮਹਿਜ ਉਮਰ ਦੱਸੀ ਜਾ ਰਹੀ ਹੈ, ਗਰਾਊਂਡ ਦੇ ਵਿੱਚ exercise ਕਰਨ ਤੋਂ ਬਾਅਦ ਘਰ ਪਰਤਦਾ ਹੈ, ਰੋਟੀ ਖਾਣ ਤੋਂ ਬਾਅਦ ਅਚਾਨਕ ਉਸ ਨੂੰ ਇਹ ਅਟੈਕ ਆਉਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ।